ਕਿਹਾ, ਤੁਹਾਡਾ ਸਿਆਸੀ ਪਾਰਟੀ ਵਿੱਚ ਹੋਣਾ ਸਹੀ ਤੇ ਦੁਨੀਆ ਦੇ ਲਈ ਗਲਤ। ਗਰੇਵਾਲ ਨੇ ਸਵਾਲ ਖੜਾ ਕੀਤਾ ਕਿ ਸਿੱਖ ਹੋਣ ਦਾ ਸਰਟੀਫਿਕੇਟ SGPC ਪ੍ਰਧਾਨ ਤੋਂ ਲੈਣਾ ਪਵੇਗਾ? ਧਾਮੀ ਨੇ DSGMC ਮੈਂਬਰਾਂ ਦੇ BJP ਵਿੱਚ ਸ਼ਾਮਿਲ ਹੋਣ ਤੇ ਇਤਰਾਜ਼ ਜਤਾਇਆ ਸੀ। SGPC ਪ੍ਰਧਾਨ harjinder singh dhami ਨੇ ਇਤਰਾਜ਼ ਜਤਾਉਂਦਿਆਂ ਕਿਹਾ ਸੀ ਕਿ ਜੇ DSGMC ਮੈਂਬਰਾਂ ਨੂੰ ਭਾਜਪਾ ਵਿੱਚ ਜਾਣ ਦਾ ਇੰਨਾ ਹੀ ਸ਼ੌਕ ਹੈ ਤਾਂ ਪਹਿਲਾਂ ਤੁਰੰਤ ਗੁਰਦੁਆਰਾ ਕਮੇਟੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ, ਜਿਸ ਤੇ ਹੁਣ ਭਾਜਪਾ ਨੇ SGPC ਪ੍ਰਧਾਨ ਨੂੰ ਜਵਾਬ ਦਿੱਤਾ ਹੈ। ਧਾਮੀ ਨੇ ਕਿਹਾ ਕਿ ਭਾਜਪਾ ਦੂਜੇ ਧਰਮਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਸਿੱਧਾ ਦਖਲ ਦੇਣ ਦੀ ਨੀਤੀ ਅਪਣਾ ਰਹੀ ਹੈ, ਜੋ ਕਿ ਮੰਦਭਾਗਾ ਹੈ। ਕੱਲ DSGMC ਦੇ 7 ਮੈਂਬਰ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਸਨ, ਜਿਸ ਤੋਂ ਬਾਅਦ ਐਡਵੋਕੇਟ harjinder singh dhami ਦਾ ਇਹ ਪ੍ਰਤੀਕਰਮ ਸਾਹਮਣੇ ਆਇਆ ਸੀ ਔਰ ਉਸ ਤੋਂ ਬਾਅਦ ਹੁਣ ਪ੍ਰਤੀਕਿਰਿਆ ਆਈ ਹੈ ਹਰਜੀਤ ਸਿੰਘ ਗਰੇਵਾਲ ਦੀ।
ਪੁੱਛਿਆ ਜਾਵੇ ਕਿ ਇਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਪਹਿਲਾਂ ਤਾਂ ਅਕਾਲੀ ਦਲ ਬਹੁਤ ਵਧੀਆ ਪਾਰਟੀ ਸੀ, ਅੱਜ ਤਾਂ ਪਰਿਵਾਰਕ ਦਲ ਆ। ਧਾਮੀ ਸਾਹਿਬ, ਤੁਸੀਂ ਉਹਦੇ ਮੈਂਬਰ ਹੋ, ਕੀ ਇਹ ਠੀਕ ਆ? ਦੂਜਿਆਂ ਲਈ ਉਹ ਗਲਤ ਆ, ਤੁਹਾਡੇ ਲਈ ਉਹ ਠੀਕ ਆ। ਕੀ ਸਿੱਖ ਹੋਣ ਦਾ ਸਰਟੀਫਿਕੇਟ ਵੀ ਉਹ ਤੁਹਾਡੇ ਕੋਲੋਂ ਹੀ ਲੈਣਗੇ? ਸਿੱਖ ਦਾ ਸਰਟੀਫਿਕੇਟ ਤਾਂ ਗੁਰੂ ਸਾਹਿਬ ਦਿੰਦੇ ਆ ਔਰ ਖਾਲਸਾ ਨੇ ਕਿਤੇ ਵੀ ਇਹ ਨਹੀਂ ਲਿਖਿਆ ਕਿ ਕਿਸ ਪੋਲੀਟੀਕਲ ਪਾਰਟੀ ਜਾਣਾ, ਕਿਸ 'ਚ ਨਹੀਂ। ਜਿਸ ਕਾਂਗਰਸ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ, ਉਸ ਕਾਂਗਰਸ 'ਚ ਵੀ ਸਿੱਖ ਬੈਠੇ ਆ, ਉਹਨਾਂ ਲਈ ਤੁਸੀਂ ਕਦੇ ਨਹੀਂ ਬੋਲਦੇ। BJP ਦੇ ਪਿੱਛੇ ਤੁਸੀਂ ਬਿਨਾਂ ਗੱਲਬਾਤ ਤੋਂ ਹੀ ਪੈਂਦੇ ਹੋ ਤੇ ਇਹ ਤੁਹਾਡੀ ਜ਼ੋਰ ਜ਼ਬਰਦਸਤੀ ਇਸ ਤਰ੍ਹਾਂ ਨਹੀਂ ਚੱਲਣੀ ਔਰ ਕੌਮ ਨੇ ਸਵੀਕਾਰਨੀ ਨਹੀਂ। ਕੌਮ, ਜੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹੀ ਸ਼ਾਨ ਬਣਾ ਕੇ ਰੱਖਣਾ ਚਾਹੁੰਦੇ ਹੋ ਜਿਹੜੀ ਸ਼ਾਨ ਪਹਿਲਾਂ ਤੋਂ ਸੀ, ਸ਼ੁਰੂ ਤੋਂ ਸੀ, ਤਾਂ ਤੁਹਾਨੂੰ ਵੀ ਉਹੋ ਜਿਹਾ ਆਚਰਣ ਕਰਨਾ ਪਏਗਾ। ਅੱਜ ਤੱਕ ਕਿਸੇ ਵੀ ਪ੍ਰਧਾਨ ਨੇ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕੀਤੀਆਂ। ਮੈਂ ਤੁਹਾਨੂੰ ਪ੍ਰਾਰਥਨਾ ਕਰਦਾ ਕਿ ਇਹ ਨਾ ਕਰੋ।
ਉਧਰ ਸ਼੍ਰੋਮਣੀ ਅਕਾਲੀ ਦਲ ਨੇ ਖਡੂਰ ਸਾਹਿਬ ਤੋਂ ਉਮੀਦਵਾਰ ਦਾ ਐਲਾਨ ਕਰ ਦਿੱਤਾ। ਵਿਰਸਾ ਸਿੰਘ ਵਲਟੋਹਾ ਨੂੰ ਆਪਣਾ ਉਮੀਦਵਾਰ ਬਣਾਇਆ ਹੈ। ਸ਼੍ਰੋਮਣੀ ਅਕਾਲੀ ਦਲ ਨੇ ਸਾਰੀਆਂ 13 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਹੁਣ ਉਮੀਦਵਾਰ ਉਤਾਰ ਦਿੱਤੇ ਨੇ। ਟਿਕਟ ਮਿਲਣ ਤੋਂ ਬਾਅਦ news18 ਤੇ ਸਭ ਤੋਂ ਪਹਿਲਾਂ ਵਿਰਸਾ ਸਿੰਘ ਵਲਟੋਹਾ ਨੇ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਖਡੂਰ ਸਾਹਿਬ ਤੋਂ ਵੱਡੀ ਜਿੱਤ ਹਾਸਲ ਕਰਾਂਗਾ, ਮੈਂ ਜਿੱਥੇ ਖੜਾ ਹੁੰਦਾ ਹਾਂ ਕਦੇ ਡਰਦਾ ਨਹੀਂ। ਵਲਟੋਹਾ ਨੇ ਦਾਅਵਾ ਕੀਤਾ, ਮੈਂ ਕਾਂਗਰਸ ਨੂੰ ਸਵਾ ਸ਼ੇਰ ਬਣ ਕੇ ਟੱਕਰਾਂਗਾ। ਮੈਂ ਹਮੇਸ਼ਾ ਪੰਥ ਤੇ ਪੰਜਾਬ ਦੀ ਬਿਹਤਰੀ ਲਈ ਆਵਾਜ਼ ਬੁਲੰਦ ਕੀਤੀ ਹੈ। ਪੰਥ ਤੇ ਪੰਜਾਬ ਦੇ ਲਈ NSA ਵਰਗੇ ਕਾਨੂੰਨ ਦਾ ਸਾਹਮਣਾ ਕੀਤਾ। ਔਰ ਇਹ ਤਸਵੀਰ ਜਿਹੜੀ ਇਸ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰ ਅੱਜ ਦੀ ਤਸਵੀਰ ਹੈ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਉਮੀਦਵਾਰ ਐਲਾਨਿਆ ਗਿਆ। ਦੱਸ ਦਈਏ ਕਿ ਅਕਾਲੀ ਦਲ ਪੰਜਾਬ ਦੀਆਂ 13 ਲੋਕ ਸਭਾ ਸੀਟਾਂ ਦੇ ਨਾਲ ਹੀ ਚੰਡੀਗੜ੍ਹ ਲੋਕ ਸਭਾ ਸੀਟ ਤੇ ਵੀ ਉਮੀਦਵਾਰ ਐਲਾਨ ਚੁੱਕਿਆ ਹੈ। ਹਾਲੇ ਤੱਕ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੋਵੇਂ ਧਿਰਾਂ ਅਜਿਹੀਆਂ ਨੇ ਜਿਨ੍ਹਾਂ ਨੇ ਸਾਰੇ ਉਮੀਦਵਾਰ ਦਾ ਐਲਾਨ ਕੀਤਾ ਹੈ। ਕਾਂਗਰਸ ਨੇ ਵੀ ਹਜੇ ਉਮੀਦਵਾਰ ਦਾ ਐਲਾਨ ਕਰਨਾ ਹੈ ਕੁਝ ਸੀਟਾਂ ਤੇ ਔਰ BJP ਦੇ ਵੀ ਕੁਝ ਉਮੀਦਵਾਰ ਦਾ ਐਲਾਨ ਹੋਣਾ ਹੈ ਕੁਝ ਸੀਟਾਂ ਤੇ, ਐਲਾਨ ਕੀਤਾ ਜਾਣਾ ਹਜੇ ਬਾਕੀ ਹੈ। ਆਮ ਆਦਮੀ ਪਾਰਟੀ ਅਤੇ ਅਕਾਲੀ ਦਲ ਦੋਵਾਂ ਨੇ 13-13 ਸੀਟਾਂ ਤੇ ਐਲਾਨ ਦਿੱਤੇ ਨੇ ਆਪਣੇ ਉਮੀਦਵਾਰ। ਪੰਜਾਬ ਦੀਆਂ 13 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ ਤਸਵੀਰ ਕਲੀਅਰ।
ਪੰਥਕ ਚਿਹਰਾ ਹੋ, ਇੱਕ ਬਹੁਤ ਵੱਡਾ ਚਿਹਰਾ ਹੋ, ਔਰ ਤੁਹਾਡਾ ਤਜਰਬਾ, ਤੁਹਾਡਾ ਜਿਹੜਾ ਪੁਰਾਣਾ ਤਜਰਬਾ ਹੈਗਾ ਉਹ ਕਿਤੇ ਵੱਧ ਹੈਗਾ। ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜਿਆ ਹੋਇਆ ਇਹ ਸਵਾਲ ਹੈਗਾ ਕਿ ਲੱਗਦਾ ਹੈ ਕਿ ਪੰਥਕ ਵੋਟਾਂ ਦੋ ਪਾਰਟਸ ਦੇ ਵਿੱਚ ਕਿਤੇ ਡਿਵਾਈਡ ਤਾਂ ਨਹੀਂ ਹੋ ਜਾਣਗੀਆਂ, ਵੰਡੀਆਂ ਤਾਂ ਨਹੀਂ ਜਾਣਗੀਆਂ? ਇੱਕ ਯੂਥ ਜਿਹੜਾ ਹੈਗਾ ਕਿਤੇ ਅੰਮ੍ਰਿਤਪਾਲ ਸਿੰਘ ਦੇ ਨਾਲ ਔਰ ਜਿਹੜੇ ਸੀਨੀਅਰ ਨੇ ਉਹ ਵਿਰਸਾ ਸਿੰਘ ਵਲਟੋਹਾ ਦੇ ਨਾਲ, ਇਸ ਤਰੀਕੇ ਦੇ ਹਾਲਾਤ ਤਾਂ ਨਹੀਂ ਹੋ ਜਾਣਗੇ ਵਲਟੋਹਾ ਸਾਹਿਬ?
ਦੇਖੋ, ਮੈਂ ਸਮੁੱਚੇ ਰੂਪ 'ਚ ਹੀ ਜਿਹੜੇ ਵੀ ਖਡੂਰ ਸਾਹਿਬ ਹਲਕਾ ਦੇ ਵੋਟਰ ਨੇ, ਇੱਥੋਂ ਦੇ ਵਾਸੀ ਨੇ, ਚਾਹੇ ਉਹ ਬਜ਼ੁਰਗ ਨੇ, ਚਾਹੇ ਉਹ ਬੀਬੀਆਂ ਨੇ, ਭੈਣਾਂ ਨੇ, ਮੇਰੇ ਭਰਾ ਨੇ ਜਾਂ ਬੱਚੇ ਨੇ, ਨੌਜਵਾਨ ਨੇ, ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਭਾਵੇਂ ਮੇਰੀ ਉਮਰ 60 ਸਾਲ ਦੀ ਜ਼ਰੂਰ ਹੋ ਗਈ ਹੈ, ਪਰ ਮੈਂ ਆਮ ਕਰਕੇ ਕਹਿੰਦਾ ਹੁੰਦਾ ਕਿ ਵਿਰਸਾ ਸਿੰਘ ਵਲਟੋਹਾ 'ਚ ਕਰੰਟ ਪੂਰਾ ਜੇ, ਤੇ ਉਹ ਕਰੰਟ ਜਿਹੜਾ ਆ, ਤੇ ਮੇਰਾ ਖਿਆਲ ਹੈ ਕਿ ਅੱਜ ਵੀ ਜਿਹੜਾ ਆ ਹਲਕਾ ਖਡੂਰ ਸਾਹਿਬ ਦੇ ਨੌਜਵਾਨਾਂ ਨੂੰ ਪਤਾ ਕਿ ਵਿਰਸਾ ਸਿੰਘ ਵਲਟੋਹਾ ਜਿੱਥੇ ਖੜਦਾ ਆ, ਡਟਦਾ ਆ ਤੇ ਝੁਕਦਾ ਨਹੀਂ। ਹਾਂਜੀ, ਚਾਹੇ ਡਰਾਉਣ ਦੀਆਂ, ਧਮਕਾਉਣ ਦੀਆਂ ਕੋਸ਼ਿਸ਼ਾਂ ਕਰਦੇ ਰਹੇ, ਪਰ ਵਿਰਸਾ ਸਿੰਘ ਵਲਟੋਹਾ ਹਮੇਸ਼ਾ ਹੀ ਸੱਚ ਬੋਲਦਾ ਰਿਹਾ। ਜੇ ਜਿੱਥੇ ਕਿਤੇ ਜੇ ਪਾਰਟੀ ਕੋਲੋਂ ਵੀ ਕਿਸੇ ਤਰ੍ਹਾਂ ਦੀ ਕੋਈ ਕੋਤਾਹੀ ਹੋ ਗਈ, ਹਾਂਜੀ, ਕੋਈ ਢਿੱਲ ਰਹਿ ਗਈ, ਉੱਥੇ ਪਾਰਟੀ ਵਾਸਤੇ ਵਿਰਸਾ ਸਿੰਘ ਵਲਟੋਹਾ ਜਿਹੜਾ ਆ ਉੱਥੇ ਗੱਲ ਕਰਦਾ ਰਿਹਾ, ਆਵਾਜ਼ ਬੁਲੰਦ ਕਰਦਾ ਰਿਹਾ। ਇਸ ਕਰਕੇ ਮੈਨੂੰ ਪੂਰਨ ਆਸ ਹੈ ਕਿ ਸਮੁੱਚੇ ਰੂਪ 'ਚ ਜਿਹੜਾ ਹਲਕਾ ਹੈ ਖਡੂਰ ਸਾਹਿਬ ਦਾ, ਕਿਉਂਕਿ ਇਲੈਕਸ਼ਨ ਹੁਣ ਸ਼ੁਰੂ ਹੋਣੀ ਹੈ ਤੇ ਲੋਕਾਂ ਦੇ ਸਾਹਮਣੇ ਚਿਹਰੇ ਹੁਣ ਆਉਣੇ ਆ, ਤੇ ਜੇ ਤੁਲਨਾ ਕਰਕੇ ਦੇਖ ਲੈਣ, ਇੱਕ ਬੰਨੇ ਭਾਈ ਅੰਮ੍ਰਿਤਪਾਲ ਸਿੰਘ ਹੈ, ਹਾਂਜੀ, ਮੈਂ ਕੋਈ ਉਹਨਾਂ ਦੀ ਬੁਰਾਈ ਨਹੀਂ ਕਰਦਾ, ਤੇ ਦੂਜੇ ਬੰਨੇ ਮੇਰੇ ਵਰਗਾ ਇੱਕ ਮਾਤੜ ਹੈ, ਇੱਕ ਮਾਤੜ ਕਿਸਾਨ ਦਾ ਪੁੱਤ ਹੈ, ਤੇ ਜਿਹਨੇ ਜ਼ਿੰਦਗੀ 'ਚ ਜ਼ਫਰ ਹੀ ਝੱਲੇ ਹੈ, ਹਾਂਜੀ, ਜਿਹਨੇ ਜ਼ਿੰਦਗੀ 'ਚ ਹਾਂਜੀ ਸੰਘਰਸ਼ ਹੀ ਕੀਤੇ ਹੈ, ਜੇਲ੍ਹਾਂ ਹੀ ਕੱਟੀਆਂ ਆ, NSA ਕੱਟੀਆਂ ਨੇ, ਵਾਰ-ਵਾਰ ਕੱਟੀਆਂ ਨੇ, ਜੇਲ੍ਹ ਤੋਂ ਰਿਹਾ ਹੁੰਦੇ ਸੀ ਤੇ ਪੁਲਿਸ ਦੁਬਾਰਾ ਫਿਰ ਕੇ ਜੇਲ੍ਹ ਦੇ ਗੇਟ ਤੋਂ ਚੱਕ ਕੇ ਲੈ ਜਾਂਦੀ ਸੀ ਤੇ ਹਫ਼ਤਿਆਂ ਬੱਧੀ ਥਾਣਿਆਂ 'ਚ ਵੱਖ-ਵੱਖ ਰੱਖ ਕੇ ਫਿਰ ਝੂਠਾ ਕੇਸ ਪਾ ਕੇ ਭੇਜ ਦਿੰਦੀ ਰਹੀ ਸੀ। ਅਸੀਂ ਤੇ ਉਹ ਹੈ, ਅਸਾਂ ਉਹ ਸਮੇਂ ਦੇਖੇ ਹੈ। ਤੇ ਜੇ ਕੁਰਬਾਨੀ 'ਚ ਹੀ ਮਿਣ ਕੇ ਦੇਖਣਾ ਹੈ, ਮੈਂ ਕੋਈ ਅਹਿਸਾਨ ਨਹੀਂ ਕੀਤਾ, ਇਹ ਮੇਰਾ ਫਰਜ਼ ਸੀਗਾ, ਪੰਥ ਤੇ ਪੰਜਾਬ ਦੀ ਖਾਤਰ ਕੀਤਾ ਆ। ਪਰ ਜੇ ਦੇਖਣਾ ਆ ਤਾਂ ਮੈਂ ਸਮੁੱਚੇ ਹਲਕਾ ਖਡੂਰ ਸਾਹਿਬ ਦੇ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਇਹਨੂੰ ਤੋਲ ਕੇ ਜ਼ਰੂਰ ਦੇਖ ਲਿਆ।
ਵਿਰਸਾ ਸਾਹਿਬ, ਵਲਟੋਹਾ ਜੀ, ਇੱਕ ਲਾਸਟ ਕੁਐਸਚਨ ਹੈਗਾ ਛੋਟਾ ਜਿਹਾ। ਪਹਿਲਵਾਨ ਜਦੋਂ ਘੋਲ ਵਿੱਚ ਉਤਰਦਾ ਹੈ ਔਰ ਜ਼ਿਆਦਾ ਤਜਰਬੇ ਵਾਲਾ ਉਤਰਦਾ ਤਾਂ ਐ ਸੋਚਦਾ ਵੀ ਮੁਕਾਬਲਾ ਜਿਹੜਾ ਹੈਗਾ ਨਾ ਬਰਾਬਰ ਦਾ ਪਹਿਲਵਾਨ ਆਵੇ, ਟੱਕਰ ਫੇਰ ਸਵਾਦ ਆਊਗਾ। ਕਾਂਗਰਸ ਨੇ ਹਜੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ, ਆਮ ਆਦਮੀ ਪਾਰਟੀ ਐਲਾਨ ਚੁੱਕੀ ਹੈ, BJP ਐਲਾਨ ਚੁੱਕੀ ਹੈ, ਕਾਂਗਰਸ ਵਾਲੇ ਅੱਗੇ ਕੁਐਸਚਨ ਮਾਰਕ ਹੈ। ਵਿਰਸਾ ਸਿੰਘ ਵਲਟੋਹਾ ਸਾਹਿਬ ਬਤੌਰ ਸੀਨੀਅਰ ਲੀਡਰ ਕਿਸ ਨੂੰ ਵੇਖਣਾ ਚਾਹੁੰਦੇ ਨੇ, ਕਿਹਦੇ ਨਾਲ ਮੁਕਾਬਲਾ ਹੋਵੇਗਾ ਤਾਂ ਸਵਾਦ ਆਏਗਾ, ਕਿਉਂਕਿ ਸਿਆਸੀ ਮੁਕਾਬਲੇ ਦਾ ਇੱਕ ਵੱਖਰਾ ਮਜ਼ਾ ਹੁੰਦਾ ਹੈ। ਵਲਟੋਹਾ ਸਾਹਿਬ।
ਤੇ ਦੇਖੋ, ਜਿੱਥੇ ਤੱਕ ਮੇਰੇ ਖਿਆਲ ਇਕੱਲੀ ਕਾਂਗਰਸ ਪਾਰਟੀ ਰਹਿ ਗਈ ਹੈ ਉਮੀਦਵਾਰ ਉਤਾਰਨ ਵਾਲੀ, ਉਹ ਕਿਹਨੂੰ ਉਤਾਰਦੇ ਆ? ਮੇਰੀ ਵੱਲੋਂ ਤੇ ਇੱਥੇ ਤੱਕ ਕਿ ਜਿਹੜਾ ਆ ਰਾਜਾ ਵੜਿੰਗ ਆ ਜੇ, ਪ੍ਰਤਾਪ ਸਿੰਘ ਬਾਜਵਾ ਆ ਜਾਣ ਜਾਂ ਇੱਥੋਂ ਤੱਕ ਕਿ ਰਾਹੁਲ ਗਾਂਧੀ ਆ ਜੇ, ਮੈਂ ਤੇ ਇਹਨਾਂ ਨੂੰ ਸ਼ੇਰ ਦੀ ਥਾਂ ਤੇ ਸਵਾ ਸ਼ੇਰ ਬਣ ਕੇ ਟੱਕਰੂੰਗਾ। ਹਾਂਜੀ, ਉਹ ਵੱਡੀ ਤੋਪ ਲੈ ਆਉਣ ਤੇ ਮੈਂ ਭੰਗੀਆਂ ਵਾਲੀ ਤੋਪ ਬਣ ਕੇ ਟੱਕਰੂੰਗਾ।
ਸੋ ਵਿਰਸਾ ਸਿੰਘ ਵਲਟੋਹਾ ਕੌਨਫੀਡੈਂਟ ਆਪਣੀ ਜਿੱਤ ਨੂੰ ਲੈ ਕੇ, ਔਰ ਇਹ ਕੌਨਫੀਡੈਂਸ ਤਕਰੀਬਨ ਹਰੇਕ ਲੀਡਰ, ਜਦੋਂ ਪਾਰਟੀ ਐਲਾਨ ਕਰਦੀ ਹੈ, ਟਿਕਟਾਂ ਦਾ ਐਲਾਨ ਕਰਦੀ ਹੈ, ਤਾਂ ਹਰੇਕ ਲੀਡਰ ਇਹ ਕੌਨਫੀਡੈਂਸ ਦਿਖਾਉਂਦਾ ਹੈ। ਪਰ ਇਸ ਕੌਨਫੀਡੈਂਸ ਨੂੰ, ਇਸ ਦਾ ਮੁੱਲ ਪਾਉਂਦੇ ਨੇ ਵੋਟਰ। ਵੋਟਰ ਯਾਨੀ ਤੁਸੀਂ ਜਿਹੜੇ ਇਹ ਖਬਰਾਂ ਦੇਖਦੇ ਹੋ, ਸੁਣਦੇ ਹੋ, ਇਹਨਾਂ ਲੀਡਰਾਂ ਨੂੰ ਸੁਣਦੇ ਹੋ, ਤੇ ਇਹ ਸਾਰੀ ਤਸਵੀਰ ਦੇ ਵਿੱਚ ਵੋਟਰ ਕਿਸ ਦਾ ਕੌਨਫੀਡੈਂਸ ਵਧਾਣਗੇ, ਕਿਸ ਦਾ ਘਟਾਣਗੇ, ਵੋਟਰਾਂ ਨੇ ਤੈਅ ਕਰਨਾ ਹੈ। ਪਰ ਵਿਰਸਾ ਸਿੰਘ ਵਲਟੋਹਾ ਆਪਣੀ ਪਰਫਾਰਮੈਂਸ ਨੂੰ ਲੈ ਕੇ, ਆਪਣੇ ਆਪ ਨੂੰ ਲੈ ਕੇ, ਇਸ ਚੋਣ ਪਿੜ ਨੂੰ ਲੈ ਕੇ ਪੂਰੇ ਕੌਨਫੀਡੈਂਟ ਨਜ਼ਰ ਆਏ, ਦਾਅਵੇਦਾਰੀ ਕਰਦੇ ਨਜ਼ਰ ਆਏ ਕਿ ਕੋਈ ਵੀ ਆਜੇ ਮੁਕਾਬਲੇ ਦੇ ਵਿੱਚ ਮੈਂ ਸਵਾ ਸ਼ੇਰ ਬਣ ਕੇ ਟੱਕਰਾਂਗਾ। ਔਰ ਇਸ ਸਭ ਦੇ ਵਿਚਾਲੇ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ। ਦਿੱਲੀ ਕਾਂਗਰਸ ਦੇ ਪ੍ਰਧਾਨ ਅਰਵਿੰਦਰ ਸਿੰਘ ਲਵਲੀ ਨੇ ਅਹੁਦਾ ਛੱਡ ਦਿੱਤਾ। ਦਿੱਲੀ ਕਾਂਗਰਸ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ। ਕਾਂਗਰਸ ਦੇ ਪ੍ਰਧਾਨ ਖੜਗੇ ਨੂੰ ਚਿੱਠੀ ਲਿਖ ਕੇ ਆਪਣਾ ਅਸਤੀਫਾ ਭੇਜਿਆ। ਇੰਚਾਰਜ ਦੀਪਕ ਬਾਬਰੀਆ ਦੇ ਨਾਲ ਮਤਭੇਦਾਂ ਦੇ ਕਰਕੇ ਅਸਤੀਫਾ ਦਿੱਤਾ ਗਿਆ ਹੈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਗੱਠਜੋੜ ਤੇ ਵੀ ਸਵਾਲ ਚੁੱਕੇ ਅਰਵਿੰਦਰ ਸਿੰਘ ਲਵਲੀ ਨੇ। ਮੈਂ ਆਪਣੇ ਆਪ ਨੂੰ ਅਪਾਹਜ ਮਹਿਸੂਸ ਕਰ ਰਿਹਾ ਹਾਂ, ਲਵਲੀ ਨੇ ਕਿਹਾ। ਮੈਨੂੰ ਡੀਪੀਸੀਸੀ ਵਿੱਚ ਕੋਈ ਵੀ ਸੀਨੀਅਰ ਨਿਯੁਕਤੀ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ। ਬਲਾਕ ਪ੍ਰਧਾਨਾਂ ਦੀ ਨਿਯੁਕਤੀ ਕਰਨ ਦੀ ਵੀ ਇਜਾਜ਼ਤ ਨਹੀਂ ਦਿੱਤੀ ਗਈ। ਦਿੱਲੀ ਵਿੱਚ 150 ਤੋਂ ਵੱਧ ਬਲਾਕਾਂ ਵਿੱਚ ਬਲਾਕ ਪ੍ਰਧਾਨ ਨਹੀਂ ਨੇ। ਦਿੱਲੀ ਯੂਨਿਟ ਦੇ ਵਿਰੋਧ ਦੇ ਬਾਵਜੂਦ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਕੀਤਾ। ਆਮ ਆਦਮੀ ਪਾਰਟੀ ਦੇ ਅੱਧੇ ਕੈਬਨਿਟ ਮੰਤਰੀ ਕਰਪਸ਼ਨ ਦੇ ਕੇਸ ਦੇ ਵਿੱਚ ਜੇਲ੍ਹ ਵਿੱਚ ਬੰਦ ਨੇ। ਗੱਠਜੋੜ ਕਾਰਨ ਕਾਂਗਰਸ ਨੂੰ ਦਿੱਲੀ ਵਿੱਚ ਸਿਰਫ 3 ਸੀਟਾਂ ਮਿਲੀਆਂ। ਉਮੀਦਵਾਰਾਂ ਦੇ ਐਲਾਨ ਤੋਂ ਪਹਿਲਾਂ ਦਿੱਲੀ ਇਕਾਈ ਦੀ ਰਾਏ।